ਬਾਕੀ ਲਓ ਵੀ ਆਪਣੇ ਫਾਰਮ ਤੇ ਅੱਜ ਚਿੱਚੜਾਂ ਵਾਲੀ ਦਵਾਈ ਜਾਂਦੀ ਹੈ ਡੰਗਰਾਂ ਨੂੰ, ਵੀ ਚਿੱਚੜ ਬੜੇ ਪੈ ਗਏ ਸੀ ਤੇ ਦਵਾਈ ਮਾਰੀ ਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ ਸੀ, ਉਹਦੇ ਕਰਕੇ ਫਿਰ ਅਸੀਂ ਸੋਚਿਆ ਵੀ ਅੱਜ ਚੱਲ ਇੱਕ ਵਾਰ ਫਿਰ ਮਾਰ ਦਿੰਦੇ ਹਾਂ। ਤੇ ਆਪਾਂ ਦਵਾਈ ਪੰਪ ਨਾਲ ਹੀ ਮਾਰੀ ਦੀ ਆ, ਪੰਪ 'ਚ ਪਾ ਕੇ ਤੇ ਮਾਰ ਦਈਦੀ ਆ। ਤੇ ਰਿਜ਼ਲਟ ਵੀ ਵਧੀਆ ਪੰਪ ਨਾਲ ਦਵਾਈ ਮਾਰਨ ਦਾ। ਹੁਣ ਤੱਕ ਜਿੰਨੀ ਵਾਰ ਵੀ ਮਾਰੀ ਆ, ਚਿੱਚੜ ਐਨ ਪੂਰੀ ਤਰ੍ਹਾਂ ਮਰ ਜਾਂਦੇ ਆ, ਕੋਈ ਕਮੀ ਪੇਸ਼ੀ ਨਹੀਂ ਰਹਿੰਦੀ। ਜਿੰਨੀਆਂ ਗਾਈਆਂ ਵਾ, ਗਾਈਆਂ ਇੱਧਰ ਆ, ਛੋਟੇ ਆ, ਵੱਛੀਆਂ, ਤੇ ਇਹਨਾਂ ਸਾਰੀਆਂ ਨੂੰ ਦਵਾਈ ਮਾਰ ਦੇਣੀ ਆ।
ਵੇਖ।
ਚੱਲ ਚੱਲ ਵਿੱਚ ਉਹ ਫਿਰ ਇਹਨੇ ਜਾਣਾ ਪਰੇ ਨੂੰ। ਬਸ ਇੱਦਾਂ ਖੁਰਲੀ ਦੇ ਬੱਝੇ ਬਝਾਏ ਨੂੰ ਮਾਰ ਦਈਦੀ ਆ। ਆ ਕੱਟੇ ਆ ਛੋਟੇ, ਇਹਨਾਂ ਨੂੰ ਵੀ ਪੈ ਗਏ ਅਸਲ 'ਚ ਚਿੱਚੜ, ਇਹਨਾਂ ਨੂੰ ਅੱਜ ਲੰਘਾ ਦੇਣੀ ਨਾਲ ਹੀ। ਉਹਨੂੰ ਮਾਰ ਇੱਧਰ ਨੂੰ ਦੂਜੀ ਨੂੰ। ਤੂੰ ਇੱਧਰ ਆ ਜਾ ਹੁਣ, ਤੈਨੂੰ ਵੱਜ ਗਈ ਆ। ਚੱਲ ਇੱਧਰੋਂ ਇੱਧਰੋਂ ਮਾਰ ਦੇ, ਚੱਲ।
ਡੰਡਾ ਫੜ ਮਾੜਾ ਜਿਹਾ।
ਆ ਵੇਖ ਡੰਡਾ।
ਨਹੀਂ, ਉਹ ਨਿੱਕਾ ਫੜ ਕੇ ਨਹੀਂ।
ਲੈ ਫੜ ਫਿਰ। ਇਹਦੇ ਨਾਲ ਇੰਨਾ ਵੀ ਥੋੜ੍ਹੇ ਟਾਈਮ 'ਚ ਹੀ ਕੰਮ ਨਿਬੜ ਜਾਂਦਾ ਵਾ। ਜੇ ਉੱਦਾਂ ਨਵ੍ਹਾਲ ਕੇ ਮਾਰੀਏ ਤਾਂ ਫਿਰ ਟਾਈਮ ਬਹੁਤ ਜ਼ਿਆਦਾ ਲੱਗਦਾ। ਇਹਦੇ ਨਾਲ ਤੇ ਮਿੰਟੋ ਮਿੰਟ ਹੀ ਕੰਮ ਨਿਬੜਦਾ ਵਾ।
ਇਹ ਗਾਈ ਸਾਡੇ ਨਾਲ ਥੋੜਾ ਘੱਟ ਹਿਲਦੀ ਜਾਂ ਤੇ ਤੋਂ ਪਹਿਲਾਂ ਵੱਜਦੀ ਰਹੀ ਆ, ਹੈਨਾ? ਬਾਕੀ ਜਿਹੜੀ ਚਿੱਚੜਾਂ ਵਾਲੀ ਦਵਾਈ ਅਸੀਂ ਤੇ ਆਹ ਮਾਰੀ ਦੀ ਆ, ਹੈਮੀਟਰਜ ਡਿਪ ਕੰਸਟਰੇਟ ਲਿਕੁਇਡ ਟੈਕਟਿਕ, ਤੇ ਇਹਦਾ ਤਾਂ ਬਹੁਤ ਵਧੀਆ ਰਿਜ਼ਲਟ ਆਣਾ, ਬਹੁਤ ਹੀ ਵਧੀਆ ਰਿਜ਼ਲਟ ਇਹਦਾ। ਚਲੋ ਆਪਾਂ ਨੂੰ ਪਹਿਲਾਂ ਨਾਂ ਨਹੀਂ ਪਤਾ ਸੀ, ਸਿੱਧਾ ਜਾ ਕੇ ਕਹਿ ਦਈਦਾ ਦੁਕਾਨਾਂ ਨੂੰ ਜਿਹੜੀ ਟੀਨ ਜੇ ਵਾਲੇ ਡੱਬੇ 'ਚ ਆਉਂਦੀ ਉਹ ਦੇ ਦੇ, ਤੇ ਬਹੁਤ ਹੀ ਸ਼ਾਨਦਾਰ ਰਿਜ਼ਲਟ ਹੈ ਇਹਦਾ। ਮੈਂ ਕਿਹਾ ਸਭ ਤੋਂ ਬੈਸਟ ਰਿਜ਼ਲਟ ਇਹਦਾ ਹੀ ਆ। ਜਿੰਨੀਆਂ ਵੀ ਦਵਾਈਆਂ ਮੈਂ ਅੱਗੇ ਹੋਰ ਵੀ ਵਰਤ ਕੇ ਵੇਖੀਆਂ ਉੱਦਾਂ, ਇੱਕ ਦੋ ਇੱਥੇ ਹੋਰ ਵੀ ਪਈਆਂ ਹੋਣੀਆਂ, ਇੱਕ ਆਹ ਵੀ ਵਰਤੀ ਸੀ ਵਿੱਚ ਪਹਿਲਾਂ ਜੇ ਆਹ ਵੀ ਵਰਤੀ ਸੀ ਇੱਕ, ਇਹ ਵੀ ਠੀਕ ਆ, ਪਰ ਉਹਦਾ ਰਿਜ਼ਲਟ ਜ਼ਿਆਦਾ ਵਧੀਆ ਇਹਦੇ ਨਾਲੋਂ। ਜਿਹੜੀ ਆਹ ਵਾਲੀ ਇਹ ਜ਼ਿਆਦਾ ਘੈਂਟ ਆ, ਇਹਦੇ ਨਾਲ ਉਹੋ ਜਿਹੀ ਗੱਲ ਨਹੀਂ ਬਣੀ, ਤੇ ਇਹਦਾ ਰਿਜ਼ਲਟ ਜ਼ਿਆਦਾ ਵਧੀਆ ਵਾ। ਅਸੀਂ ਇਹੋ ਹੀ ਵਰਤੀ ਦੀ ਸ਼ੁਰੂ ਤੋਂ, ਤੇ ਬਹੁਤ ਵਧੀਆ ਰਿਜ਼ਲਟ ਇਹਦਾ। ਤੇ ਇਹ ਵਰਤ ਕੇ ਵੇਖ ਸਕਦੇ ਆ ਜਿੰਨਾ ਵਰਤਣੀ ਆ ਵੀ ਕਿੱਦਾਂ ਦੀ ਆ। ਬਾਕੀ ਉਹ ਚੱਲਣ ਡਿਆ ਉੱਧਰ ਕੰਮ, ਨਿੱਕੇ ਕੱਟਿਆ ਕੁੱਟਿਆ ਸਾਰਿਆਂ ਨੂੰ ਮਾਰ ਦੇਣੀ ਹੁਣ। ਸਾਰੇ ਫਰਸ਼ ਫੁਰਸ਼ ਫਰਸ਼ ਤੇ ਮਾਰ ਦਈਦੀ ਆ ਵੀ ਚੱਲ ਜਿਹੜੇ ਚਿੱਚੜ ਥੱਲੇ ਡਿੱਗੇ ਉਹ ਵੀ ਮਰ ਜਾਣਗੇ ਨਾਲ। ਲਓ ਵੀ ਬਾਕੀ ਆਪਣੀ ਤੂੜੀ ਦੀ ਸਮਾਪਤੀ ਦਾ ਆਖਰੀ ਕੰਮ ਚੱਲ ਪਿਆ। ਆ ਦੋ ਟਰਾਲੀਆਂ ਮੇਰੇ ਹਿਸਾਬ ਨਾਲ ਹੋਰ ਬਣਨੀਆਂ ਰਹਿੰਦੀਆਂ ਸੀ, ਬਣਨ ਵਾਲੀਆਂ, ਮੀਂਹ ਪੈ ਗਿਆ ਸੀ। ਸ਼ੈੱਡ ਪੂਰੀ ਭਰਤੀ ਆ ਤੇ ਹੁਣ ਬਾਹਰ ਲਾ ਦਾਂਗੇ, ਪਰ ਅੱਜ ਤੂੜੀ ਦੇ ਕੰਮ ਦੀ ਸਮਾਪਤੀ ਹੋਈ ਨਹੀਂ ਆ। ਬਾਬੇ ਦੀ ਕਿਰਪਾ ਨਾਲ ਫਿਰ ਅੱਗੇ ਝੋਨਿਆਂ ਦਾ ਹੋਊ ਸ਼ੁਰੂ। ਅੱਜ ਤਾਂ ਮਾਹੌਲ ਚਾਲ ਹੀ ਪਤਾ ਨਹੀਂ ਖਰਾਬ ਲੱਗਣ ਡਿਆ ਕਿ ਸਰਕਾਰਾਂ ਖਰਾਬ ਕਰਤਾ ਜਾਣ ਕੇ। ਚਲੋ ਜੋ ਵੀ ਆ, ਤੇ ਤੂੜੀ ਦੇ ਕੰਮ ਦੀ ਅੱਜ ਹੋਈ ਨਹੀਂ ਸਮਾਪਤੀ। ਬਾਬਾ ਨਾਨਕ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਆ ਕੇ ਖਲੋ ਗਏ ਆ ਟਰਾਲੀ ਦੀ ਵੇਟ 'ਚ।